ਪਤਾ ਨਹੀਂ ਤੁਹਾਡੇ 'ਚ ਕਿਹੜਾ ਕਿਹੜਾ ਕਮਾਈ ਵਾਲਾ ਬੈਠਾ, ਕੋਈ ਪਤਾ ਨਹੀਂ। ਕਿੰਨੀ ਕੁ ਕਿਸੇ ਮਾਈ ਭਾਈ ਦੀ ਕਮਾਈ ਹੈ, ਕੋਈ ਪਤਾ ਨਹੀਂ ਹੈ। ਪਰ ਉਹਦੇ ਵੱਸ ਦੀ ਗੱਲ ਨਹੀਂ ਨਾ, ਉਹਦੇ ਕਰਮ ਉਹਦੇ ਤੋਂ ਬੁਲਾ ਦਿੰਦੇ ਆ। ਕਿਤੇ ਬੰਦਗੀ ਵੇਲਾ ਰੱਬ ਦਾ ਪਿਆਰਾ ਮੂੰਹ ਚੋਂ ਬਚਨ ਕਹਿ ਦੇਵੇ, ਪੁਸ਼ਤਾਂ ਤੱਕ ਅਸਰ ਤੁਰ ਜਾਂਦਾ ਸਾਸ, ਪੁਸ਼ਤਾਂ ਤੱਕ। ਬਾਬਾ ਕਿਰਪਾਲ ਸਿੰਘ ਛੰਨਾ ਵਾਲੇ ਮਹਾਂਪੁਰਸ਼ ਸੂਏ 'ਚ ਬੈਠੇ ਸੀ, ਪੰਜ ਮਣ ਭਾਰ ਸੀ। ਕਿਤੇ ਨੇਤਰ ਬੰਦ ਹੋ ਜਾਣ ਘੰਟਿਆਂ ਬੱਧੀ ਇੰਨੀ ਮਸਤੀ ਨਾਮ ਦੀ ਚੜ੍ਹੀ ਰਹਿੰਦੀ ਸੀ। ਮੋਢਿਆਂ ਤੋਂ ਪਾਣੀ ਲੰਘ ਰਿਹਾ, ਡਾਫ ਲੱਗੀ ਹੈ ਮਗਰ। ਇੱਕ ਜੱਟ ਮਾੜੇ ਕਰਮਾਂ ਦਾ ਪ੍ਰੇਰਿਆ ਹੰਡਾਲੀ ਛੱਡ ਕੇ ਆ ਰਿਹਾ ਤੇ ਮਹਾਂਪੁਰਸ਼ਾਂ ਕੋਲ ਆ ਕੇ ਚੁੱਪ ਕਰਕੇ ਨਹੀਂ ਲੰਘਿਆ, ਕਹਿੰਦਾ ਸਾਧ ਦਾ ਕਿੱਡਾ ਢਿੱਡ ਹੈ, ਵੀ ਚੁੱਪ ਕਰਕੇ ਲੰਘ ਜਾ, ਤੈਨੂੰ ਕੋਈ ਕਹਿੰਦੇ ਨੇ ਮੌਜ 'ਚ ਬੈਠੇ ਨੇ। ਨੇਤਰ ਖੋਲ੍ਹ ਕੇ ਆਖਿਆ, ਉਹ ਤੈਨੂੰ ਢਿੱਡਾਂ ਵਾਲੇ ਨਹੀਂ ਚੰਗੇ ਲੱਗਦੇ, ਜੇ ਇੰਨੇ ਹੀ ਭੈੜੇ ਲੱਗਦੇ ਨੇ ਨਾ ਆਉਣਗੇ ਤੇਰੇ ਘਰ। ਸਾਧ ਸੰਗਤ ਜੀ, ਚਾਰ ਪੁਸ਼ਤਾਂ ਹੋ ਗਈਆਂ ਨੇ, ਜਿਹਦਾ ਲੈ ਕੇ ਆਉਂਦੇ ਨੇ ਉਹਦੇ ਫੇਰ ਨਹੀਂ ਹੁੰਦਾ। ਕਿਸੇ ਨੇ ਆਖਿਆ ਪਿੰਡ ਛੱਡ ਕੇ ਤੁਰ ਜਾਓ, ਪਿੰਡ ਵੀ ਛੱਡ ਗਏ, ਹੁਣ ਕਰਮ ਤਾਂ ਨਾਲ ਹੀ ਜਾਣਗੇ, ਪਿੰਡ ਛੱਡ ਜਾਂਗੇ। ਪੁਸ਼ਤਾਂ ਹੋ ਗਈਆਂ। ਬਸ ਜੇ ਚੰਗਾ ਨਹੀਂ ਨਾ ਬੋਲਣਾ, ਮਾੜਾ ਵੀ ਨਾ ਬੋਲੋ ਬਸ।